ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਆਪਾਂ ਆ ਗਏ ਜੀ ਮੰਡੀ। ਵੇਖੋ ਕਿੱਦਾਂ ਰੌਣਕਾਂ ਲੱਗੀਆਂ, ਕਿੰਨੀ ਕਣਕ ਆਈ ਪਈ ਮੰਡੀ 'ਚ। ਅਜੇ ਸੀਜ਼ਨ ਪੂਰੇ ਜ਼ੋਰ ਨਾਲ ਚੱਲਿਆ ਨਹੀਂ ਆ, ਕਿਉਂਕਿ ਦੋ ਕੁ ਦਿਨ ਹੋਏ ਆ ਅਜੇ ਮਸ਼ੀਨਾਂ ਚੱਲੀਆਂ ਨੂੰ, ਤੇ ਮੰਡੀ 'ਚ ਕਾਫੀ ਰਸ਼ ਪੈ ਗਿਆ ਵਾ। ਲਓ ਜੀ, ਆਪਣੇ ਲੱਗਣਾ ਸੀ ਅੱਜ ਕੰਡਾ ਤੇ ਲੱਗਾ ਵਾ, ਮਤਲਬ ਕਿ ਵਿੱਚੋਂ ਥੋੜ੍ਹੀ ਜਿਹੀ ਬ੍ਰੇਕ ਜਿਹੀ ਆ, ਤੇ ਇਸ ਕਰਕੇ ਆਪਾਂ ਮੰਡੀ ਆਏ ਹਾਂ ਅੱਜ। ਆਹ ਕਿਸੇ ਹੋਰ ਤੇ ਲੱਗਾ ਕੰਡਾ ਤੇ ਆਹ ਢੇਰ ਆਪਣਾ ਆ। ਪੰਜ ਛੇ ਛੇ ਕੁ ਟਰਾਲੀਆਂ ਆਪਣੀਆਂ ਜਿਹੜੀਆਂ ਆਪਾਂ ਵੱਢੀਆਂ ਕਣਕ ਉੱਦਣ। ਇਹ ਦੋ ਕੁ ਦਿਨ ਬਾਅਦ ਦੀ ਵੀਡੀਓ ਆ ਕਣਕ ਵੱਢਣ ਤੋਂ। ਦੂਜੇ ਤੀਜੇ ਦਿਨ ਆਪਣਾ ਕੰਡਾ ਲੱਗ ਗਿਆ ਇਹ। ਤੇ ਹਾਂਜੀ, ਲੇਬਰ ਗਈ ਆ ਜੀ ਨਹਾਉਣ, ਤੇ ਇਸ ਕਰਕੇ ਥੋੜ੍ਹੀ ਬ੍ਰੇਕ ਜਿਹੀ ਲੱਗੀ ਆ ਕਿ ਸੌ ਕੁ ਇੱਕ ਸੌ ਵੀਹ ਕੁ ਬੋਰੀਆਂ ਭਰੀਆਂ ਗਈਆਂ ਵਾ, ਆਹ ਜਿਹੜੀਆਂ ਤੁਹਾਡੇ ਸਾਹਮਣੇ ਪਈਆਂ। ਤੇ ਬਾਕੀ ਹੁਣ ਜਦੋਂ ਆਉਣਗੇ ਉਦੋਂ ਕਰਦੇ ਹਾਂ ਸ਼ੁਰੂ ਫੇਰ। ਤੇ ਲਓ ਜੀ, ਲੇਬਰ ਆ ਗਈ ਆ ਤੇ ਹੁਣ ਫੇਰ ਬੋਰੀਆਂ ਭਰਨੀਆਂ ਕਰ ਦੇਣਗੇ ਸ਼ੁਰੂ। ਤੇ ਲਓ ਜੀ, ਕੰਮ ਆਪਣਾ ਫੇਰ ਹੋ ਗਿਆ ਸ਼ੁਰੂ। ਇਹ ਵਿੱਚ ਲੇਬਰ ਨੂੰ ਹੋਰ ਵੀ ਬੜੇ ਕੰਮ ਪੈ ਜਾਂਦੇ ਆ, ਕਿਤੇ ਬੋਰੀਆਂ ਬਾਰੀਆਂ ਸੈੱਟ ਕਰਨੀਆਂ ਪੈਂਦੀਆਂ ਵਾ, ਜੋੜਨੀਆਂ ਪੈਂਦੀਆਂ ਵਾ। ਕੋਈ ਟਰਾਲੀ ਆ ਗਈ, ਟਰਾਲੀ ਲਾਹੁਣੀ ਪੈਂਦੀ ਆ। ਵੈਸੇ ਤਾਂ ਟਰਾਲੀਆਂ ਤਕਰੀਬਨ ਹੀ ਜੱਕਾਂ ਵਾਲੀਆਂ ਵਾ, ਵੀ ਉਹ ਟਰੈਕਟਰ ਦੇ ਨਾਲ ਹੀ ਖਾਲੀ ਹੋ ਜਾਂਦੀਆਂ ਵਾ, ਤੇ ਫਿਰ ਵੀ ਕੋਈ ਨਾ ਕੋਈ ਟਰਾਲੀ ਉਹੋ ਜਿਹੀ ਆ ਜਾਂਦੀ ਹੈ ਵਿੱਚ, ਫਿਰ ਇਹਨਾਂ ਨੂੰ ਛੱਡ ਕੇ ਵਿੱਚ ਜਾਣਾ ਪੈਂਦਾ ਕੰਮ ਟਰਾਲੀ ਲਾਹੁਣ ਵਾਸਤੇ ਵੀ। ਅਜੇ ਗੱਡੀਆਂ ਗੁੱਡੀਆਂ ਦਾ ਚਲੋ ਇੰਨਾ ਜ਼ੋਰ ਨਹੀਂ ਹੈਗਾ, ਵੀ ਜਦੋਂ ਬੋਰੀਆਂ ਜੁੜ ਜਾਂਦੀਆਂ ਫਿਰ ਉਹ ਗੱਡੀਆਂ ਭਰਨ ਲੱਗ ਪੈਂਦੇ ਆ, ਉੱਧਰ ਵੀ ਕਾਫੀ ਟਾਈਮ ਲੱਗ ਜਾਂਦਾ ਵਾ। ਵੀ ਔਖਾ ਹੀ ਆ ਕੰਮ ਇਹਨਾਂ ਦਾ ਵੀ ਮਹੀਨਾ ਇੱਕ ਹਿਸਾਬ ਨਾਲ ਮਹੀਨਾ ਜਿੰਨਾ ਵੀ ਚਿਰ ਸੀਜ਼ਨ ਰਹੂਗਾ ਵੀ ਚੱਲ ਸੋ ਚੱਲ ਹੀ ਆ। ਰਾਤ ਨੂੰ ਕਿਤੇ ਦੋ ਤਿੰਨ ਵਜੇ ਵਿਹਲੇ ਹੁੰਦੇ ਜਾ ਕੇ, ਤੜਕੇ ਫੇਰ ਟਾਈਮ ਨਾਲ ਉੱਠ ਕੇ ਫਿਰ ਲੱਗਣਾ ਪੈਂਦਾ ਇਹਨਾਂ ਨੂੰ। ਹਾਂਜੀ, ਇਹ ਚਾਰ ਜਣੇ ਆ ਜੀ, ਦੋ ਜਣੇ ਭਰਦੇ ਆ ਤੇ ਦੋ ਜਣੇ ਬੋਰੀ ਖਿੱਚ ਕੇ ਕੰਡੇ 'ਤੇ ਲਿਆਉਂਦੇ ਆ, ਉਹਦੀ ਤੁਲਾਈ ਕਰਦੇ ਆ।
ਇਹ ਪੰਜਾਹ ਕਿਲੋ ਦੀ ਭਰਤੀ ਆ, ਪੰਜਾਹ ਕਿਲੋ ਤੇ ਨੌ ਸੌ ਗ੍ਰਾਮ ਉੱਤੇ ਬੰਨ੍ਹਦੇ ਆ ਇਹ 'ਤੇ ਬੋਰੀ ਬਾਰੀ ਦਾ ਵਜਨ ਲਾ ਲਓ ਕਿੱਦਾਂ ਵੀ। ਤੇ ਲਓ ਜੀ, ਸ਼ਾਮਾਂ ਪੈ ਗਈਆਂ, ਮਤਲਬ ਕਿ ਹਨੇਰਾ ਹੋ ਗਿਆ। ਲਾਈਟ ਤਾਂ ਹੁੰਦੀ ਨਹੀਂ ਸਾਰੀ ਦਿਹਾੜੀ, ਚੱਲ ਸੋ ਚੱਲ ਜਨਰੇਟਰ 'ਤੇ ਚੱਲਦਾ ਕੰਮ। ਜਿਹੜੇ ਕੋਈ ਪੱਖੇ ਪੁੱਖੇ ਲੱਗਦੇ ਆ ਲਾਉਣੇ ਪੈਂਦੇ ਆ, ਪੱਖਾ ਵੀ ਲਾਉਣਾ ਪੈਂਦਾ ਪਹਿਲਾਂ ਜਾ ਕੇ, ਪੱਖਾ ਹੀ ਲੱਗਦਾ ਵਾ। ਮਤਲਬ ਕਿ ਜਨਰੇਟਰ ਚੱਲਦਾ ਰਹਿੰਦਾ ਵਾ, ਲਾਈਟ ਫਿਰ ਹਨੇਰੇ ਜਾ ਕੇ ਆਉਂਦੀ ਆ।
ਬੱਚੇ ਨੇ ਲਾ ਦੇ ਇਹ ਨੈਟ ਜਾ ਰਿਹਾ ਹੁਣ।
ਤੇ ਕਾਫੀ ਮਿਹਨਤ ਦਾ ਕੰਮ ਹੈ ਵੀ ਮੰਡੀ ਵਾਲੀ ਲੇਬਰ ਦਾ, ਘੱਟਾ ਬਹੁਤ ਹੁੰਦਾ। ਇੱਕ ਤਾਂ ਹਵਾ ਹੋ ਗਈ, ਦੋ ਕੁ ਦਿਨ ਹੋ ਗਏ ਹਵਾ ਬਹੁਤ ਚੱਲਦੀ ਆ, ਇੰਨਾ ਵੀ ਗਰਮੀ ਨਹੀਂ ਮਹਿਸੂਸ ਨਹੀਂ ਹੁੰਦੀ। ਤੇ ਆਹ ਵੀਰ ਆ ਗਿਆ ਜੀ ਸਿਲਾਈ ਕਰਨ ਵਾਲਾ, ਜਿਹੜਾ ਕਿ ਬੋਰੀਆਂ ਦੇ ਮੂੰਹ ਸੀਂਦਾ ਵਾ ਮਸ਼ੀਨ ਦੇ ਨਾਲ। ਉਹ ਆਪਦੀ ਲੱਗਾ ਹੈ ਤਿਆਰੀ ਕਰਨ। ਦੋ ਰੂਲੇ ਵਿੱਚ ਧਾਗੇ ਦੇ ਪਾ ਲਏ ਨੇ। ਇਹ ਡਬਲ ਡਬਲ ਸਿਲਾਈ ਇੱਕ ਵਾਰੀ ਹੋਈ ਜਾਣੀ ਆ।
ਗੱਟਾ ਜਾ ਕੇ ਤੇ ਤਵਾ ਸਰੀਏ ਨਾ ਮਾਰਨਾ, ਬੰਦਾ ਪੁੱਛੇ ਰਮਾਨ ਨਾਲ ਜ਼ੋਰ ਲਾ ਲਾ ਛੱਡ ਦੇ।
ਤੇ ਨਾਲ ਦੀ ਨਾਲ ਮਗਰੋਂ ਬੋਰੀਆਂ ਸੀ ਜਾਂਦਾ ਵਾ। ਹਾਂਜੀ, ਕੰਮ ਆਪਣਾ ਅੱਧ ਤੋਂ ਜ਼ਿਆਦਾ ਹੋ ਗਿਆ ਵਾ, ਬਸ ਥੋੜ੍ਹੀ ਟਿੱਕੀ ਰਹਿ ਗਈ ਆਪਣੀ ਤੋਲਣ ਵਾਲੀ। ਜੀ ਵੇਖੋ, ਕਾਫੀ ਹਨੇਰਾ ਹੋ ਗਿਆ ਹੈ। ਬਸ ਹੁਣ ਸਮਾਪਤੀ ਹੈ ਜੀ, ਬਸ ਕੰਮ ਆਪਣਾ ਨਿਬੜਨ ਵਾਲਾ ਵਾ, ਆਹੀ ਦਾਣੇ ਰਹਿ ਗਏ ਆ। ਹਾਂਜੀ, ਬੋਰੀਆਂ ਆਪਣੀਆਂ ਭਰੀਆਂ ਗਈਆਂ, ਆਪਣੇ ਹੋਈਆਂ ਛੇ ਸੌ ਚਾਲੀ ਗੱਟੇ ਹੋਏ, ਚੌਦਾਂ ਕਿੱਲੇ ਥਾਂ ਸੀ ਤੇ ਕੰਮ ਆਪਣਾ ਨਿਬੜ ਗਿਆ।
ਅਤੇ ਹਾਂਜੀ, ਪਰਚੀ ਆਪਾਂ ਬਣਾ ਲਈ ਆ ਅਤੇ ਹੁਣ ਆਪਾਂ ਚੱਲੇ ਹਾਂ ਜੀ ਘਰ ਨੂੰ। ਟਾਈਮ ਕਾਫੀ ਹੋ ਗਿਆ ਹਨੇਰਾ, ਸਾਢੇ ਗਿਆਰਾਂ ਰਾਤ ਦੇ ਵੱਜ ਗਏ ਸੀ। ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।